ਬਾਈ ਗੁਜਰਾਤ ਦਾ ਬਾਰਡਰ ਹੈ ਨਾ ਇੱਥੋਂ ਗੁਜਰਾਤ ਮੰਨ ਲਓ ਸਟਾਰਟ ਹੋ ਗਿਆ। ਆਹ ਦੇਖ ਲਓ, ਆਹ ਗੱਡੀ ਸਾਰੀ ਦੀ ਮੰਨ ਲਓ ਚੈਕਿੰਗ ਹੋਈ ਆ ਪੂਰੀ। ਇੱਥੇ ਸਟਾਫ ਨਾਲ ਗੱਲਾਂ ਕਰੀਆਂ, ਸਾਰੀ ਕੱਲੀ ਕੱਲੀ ਚੀਜ਼ ਚੈੱਕ ਕਰਦੇ ਆ ਬਾਈ। ਅੱਗੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਨਾ, ਇੱਥੇ ਧਿਆਨ ਨਾਲ ਆਇਆ ਕਰੋ। ਮੰਨ ਲਓ ਕੋਈ ਵੀ ਕੁਛ ਆ, ਇੱਥੇ ਬਾਰਡਰ ਆ, ਇਹ ਦੂਜਾ ਅੱਗੇ ਗੁਜਰਾਤ ਸਟਾਰਟ ਹੋ ਜਾਂਦਾ ਮੰਨ ਲਓ। ਆਹ ਦੇਖ ਲਓ ਨਾ ਸਾਰਾ ਕੱਲੀ ਕੱਲੀ ਚੀਜ਼, ਕੱਲਾ ਕੱਲਾ ਉਹ ਕੁਛ ਵੀ ਮੰਨ ਲਓ ਚੈੱਕ ਕਰਦੇ ਆ, ਕੱਲਾ ਕੱਲਾ ਬੈਗ, ਕੱਪੜਾ ਜੋ ਵੀ ਇੱਥੇ ਲੱਗੇ ਆ ਨਾ। ਇਸ ਤਾਂ ਕਰਕੇ ਇੱਥੇ ਬਈ ਕੋਈ ਵੀ ਇੱਕ ਵੀ ਚੀਜ਼ ਨਹੀਂ ਜਾ ਸਕਦੀ। ਇੱਥੇ ਪੱਕਾ ਨਾਕਾ ਗਾ, A to Z ਜਮਾਂ ਚੈੱਕ ਕਰਦਾ ਕੱਲੀ ਕੱਲੀ ਚੀਜ਼ ਨੂੰ। ਆਹ ਦੇਖ ਲਓ ਸਾਰੇ ਕਿਤੇ।
ਲਓ ਵੀ ਮਿੱਤਰੋ, ਆਪਾਂ ਕਰ ਗਏ ਗੁਜਰਾਤ ਚ ਐਂਟਰ। ਐਂਟਰ ਕਰਨ ਸਮੇਂ ਆਪਣੀ ਪੂਰੀ ਚੰਗੀ ਤਰ੍ਹਾਂ ਚੈਕਿੰਗ ਕਰੀ ਪੁਲਿਸ ਨੇ। ਤੇ ਸਾਰੇ ਵੀਰਾਂ ਨੂੰ ਐਵੇਂ ਦੱਸਦਾ ਵੀ ਜਿਨ੍ਹਾਂ ਨੇ ਵੀ ਗੁਜਰਾਤ ਆਉਣਾ, ਕਾਰ 'ਚ ਕੋਈ ਐਵੇਂ ਦਾ ਇਲੀਗਲ ਸਮਾਨ ਨਾ ਹੋਵੇ, ਹਨਾ।
ਚੈਕਿੰਗ ਬਹੁਤ ਤਰੀਕੇ ਨਾਲ ਕਰਦੇ ਆ, ਜ਼ਬਰਦਸਤ। ਕੱਲਾ ਕੱਲਾ ਬੈਗ ਖਲਾ ਕੇ
ਹਾਂ ਚੈਕਿੰਗ ਬਹੁਤ ਚੰਗੀ ਤਰ੍ਹਾਂ ਚੈਕਿੰਗ ਕਰਦੇ ਆ ਬਾਈ।
ਟਾਕੀਆਂ ਟੂਕੀਆਂ ਮੈਟ ਮੂਟ ਯਾਰ ਕੱਲੀ ਕੱਲੀ ਚੀਜ਼ ਚੈੱਕ ਕਰਦੇ ਆ ਨਾ।
ਹਾਂਜੀ।
ਸਖਤਾਈ ਚ ਕਾਰਨ ਕੀ ਆ ਬਈ ਇੰਨੀ ਚੈਕਿੰਗ ਕਿਉਂ ਕਰਦੇ ਆ? ਹਾਂ ਸ਼ਰਮਾ?
ਗੁਜਰਾਤ ਹੈਗੀ ਹੈ ਭਰਾ ਡਰਾਈ ਸਟੇਟ।
ਅੱਛਾ।
ਇੱਥੇ ਜਿੱਦਾਂ ਆਪਣੇ ਤਾਂ ਮਤਲਬ ਸ਼ਰਾਬ ਦੇ ਵੀ ਠੇਕੇ ਆ, ਇੱਥੇ ਸ਼ਰਾਬ ਵੀ ਬੈਨ ਹੈ।
ਹੂੰ।
ਦੂਸਰੇ ਨਸ਼ੇ ਚਲੋ ਭੁੱਕੀ ਫੀਮ ਉਹ ਤਾਂ ਸਾਰੇ ਕਿਤੇ ਬੈਨ ਆਪਣੇ ਵੀ ਬੈਨ ਹੈ। ਇਸ ਕਰਕੇ ਉਹ ਸ਼ਰਾਬ ਜਿੱਦਾਂ ਆਪਣੇ ਟੂਰਿਸਟ ਆਉਂਦਾ, ਮੰਨ ਲਾ ਨਾਰਮਲੀ ਗੱਲ ਹੈ, ਸ਼ਰਾਬ ਦੀ ਬੋਤਲ ਟੂਰਿਸਟਾਂ ਕੋਲੇ ਹੁੰਦੀ ਹੈ, ਇੱਥੇ ਉਹ ਬੈਨ ਹੈ, ਤਾਂ ਕਰਕੇ ਪ੍ਰੋਪਰ ਚੈਕਿੰਗ ਕਰਦੇ ਆ।
ਹੂੰ। ਹੁੰਦੀ ਆ।
ਜਿੱਦਾਂ ਆਪਣੀ ਗੱਡੀ ਦੀ ਲਗਭਗ ਸਾਰੀ ਚੈਕਿੰਗ ਕੀਤੀ, ਇਹ ਸਾਰੀ ਚੈਕਿੰਗ ਕੀਤੀ।
ਸਾਰੀ ਬਾਈ ਸਾਰੇ ਥੱਲੇ
ਚਲੋ ਬੈਗ ਨਹੀਂ ਖੁਲ੍ਹਾਏ, ਉਹ ਮੈਨੂੰ ਲੱਗਿਆ ਉਹਨਾਂ ਨੇ ਨਾ ਇੱਕ ਹਾਂ ਚਲੋ ਪੰਜਾਬੀ ਬੰਦੇ ਹੋਣ ਕਰਕੇ ਉਹਨਾਂ ਨੇ ਆਪਣੀ ਰਿਸਪੈਕਟ ਕੀਤੀ।
ਵੀ ਪੰਜਾਬੀ ਬੰਦੇ ਆ। ਹੂੰ।
ਇੱਕ ਆਪਣੇ ਨਾਲ ਸੀਗਾ ਬਾਈ ਬਿੱਟੂ ਹਨਾ, ਬਿੱਟੂ ਦੇ ਬੰਨੀ ਹੋਈ ਸੀ ਪੱਗ, ਤੇ ਉਹ ਸਰਦਾਰ ਬੰਦੇ ਦੀ ਉਹਨਾਂ ਨੇ ਸਪੈਸ਼ਲ ਰਿਸਪੈਕਟ ਕੀਤੀ,
ਹੂੰ ਬਾਈ ਇੱਕ ਗੱਲ ਹੋਰ ਦੇਖ ਸ਼ਰਮਾ, ਪੱਗ ਦੀ ਇੱਜ਼ਤ ਕਿੰਨੀ ਕੀਤੀ ਆ
ਪੱਗ ਦੀ ਇੱਜ਼ਤ ਵਾਕਈ ਇੱਜ਼ਤ ਕੀਤੀ। ਚਲੋ ਹੁਣ ਬਿੱਟੂ ਬਾਈ ਹਵਾ ਤਾਂ ਲੈਣਾ ਚਾਹੀਦੀ ਕਿਤੇ ਹਨਾ, ਕਿਤੇ ਆਖਿਆ ਚਲੋ ਰਿਸਪੈਕਟ ਤਾਂ ਉਹਨਾਂ ਨੇ ਸਾਰਿਆਂ ਦੀ ਕੀਤੀ,
ਸਹੀ ਗੱਲ ਆ, ਕਿਤੇ ਆਏ ਨਾ ਉਹ ਜੀ ਵੀ ਮੇਰੇ ਕਰਕੇ ਛੱਡਤਾ।
ਨਹੀਂ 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 ਬਾਈ ਯਾਰ, ਉਹ ਤਾਂ ਹੁਣ ਆਪਾਂ ਨੂੰ ਦੇਖੋ ਸਾਰਿਆਂ ਨੂੰ ਪਤਾ ਹਨਾ।
ਬਿੱਟੂ ਦੀ ਥੋੜੀ ਸਪੈਸ਼ਲ ਸੀਗੀ, ਬਾਕੀ ਉਹਨਾਂ ਨੇ ਰਿਸਪੈਕਟ ਕੀਤੀ। ਚਲੋ ਚੈਕਿੰਗ ਉਹਨਾਂ ਨੇ ਪ੍ਰੋਪਰ ਕੀਤੀ ਵੀ ਕਿਸੇ ਤਰ੍ਹਾਂ ਦਾ ਕੋਈ ਇਦਾਂ ਦਾ ਹੋਵੇ।
ਹਾਂ।
ਬਾਕੀ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਰੋਡ ਸਮਝਾਈ। ਉਸੇ ਤਰ੍ਹਾਂ ਭਾਰਤਮਾਲਾ ਰੋਡ ਇਸ ਤੋਂ 100 ਕਿਲੋਮੀਟਰ ਪਿੱਛੇ ਮਤਲਬ ਜੇ ਕੰਸਟਰਕਸ਼ਨ ਚੱਲੀ ਜਾਂਦੀ ਸੀ ਉਹਦੀ, ਆਪਾਂ ਨੂੰ ਥੋੜੀ ਲਿੰਕ ਰੋਡ ਨਹੀਂ ਕਹਿ ਸਕਦੇ ਆਪਾਂ, ਚਲੋ ਛੋਟੇ ਹਾਈਵੇ ਤੇ ਆਣਾ ਪਿਆ ਥੋੜਾ ਜਿਹਾ ਆਪਾਂ ਨੂੰ ਘੰਟਾ ਦੋ ਘੰਟੇ ਨਾ ਪ੍ਰੋਬਲਮ ਆਈ। ਇਸ ਤੋਂ ਅੱਗੇ ਤਾਂ ਉਹਨਾਂ ਨੇ ਕਿਹਾ ਬਸ 20 25 ਕਿਲੋਮੀਟਰ ਛੋਟਾ ਹਾਈਵੇ ਆ, ਉਸ ਤੋਂ ਬਾਅਦ ਤੁਹਾਡੀ 4 ਲਾਈਨ ਸਟਾਰਟ ਹੋ ਜਾਣੀ ਵੱਡੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ।
ਹੂੰ
ਅੱਗੇ 30 ਕਿਲੋਮੀਟਰ 30 ਕਿਲੋਮੀਟਰ ਤੇ ਜਾ ਕੇ ਤੁਸੀਂ ਲੈਫਟ ਲੈ ਲੈਣਾ, ਬਸ ਉਸ ਤੋਂ ਬਾਅਦ ਮਤਲਬ 4 ਲਾਈਨ ਤੇ ਤੁਸੀਂ ਚੱਲਦੇ ਰਹੋ।
ਵਧੀਆ ਸਮ- ਵਧੀਆ ਸਮਝਾਇਆ ਬਾਈਆਂ ਨੇ ਨਾ
ਚੰਗੀ ਤਰ੍ਹਾਂ ਸਮਝਾਇਆ, ਬਹੁਤ ਰਿਸਪੈਕਟ ਕੀਤੀ ਔਰ ਚੈਕਿੰਗ ਪ੍ਰੋਪਰ ਕੀਤੀ ਵੀ ਇਦਾਂ ਦਾ ਕੋਈ ਇਲੀਗਲ ਸਮਾਨ ਨਾ ਜਾਵੇ।
ਹੂੰ ਸਹੀ ਗੱਲ ਆ।
ਹਾਂ ਹਾਂ, ਬਾਕੀ ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਗੁਜਰਾਤ ਸਟੇਟ ਕਿੱਦਾਂ ਦੀ ਆ।
ਨਹੀਂ ਵਧੀਆ ਸੀ ਯਾਰ
ਅਹਿਮਦਾਬਾਦ ਆਪਣੀ ਹੋਊਗੀ ਸਟੇ।
ਹੂੰ।